ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ ਗੁਰੂ ਨਾਨਕ ਦੇਵ ਜੀ ਦੀ ਬਹੁਤ ਸੁੰਦਰ ਕਹਾਣੀ ਲੈ ਕੇ ਆਏ ਹਾਂ, ਮੱਕੀ ਦੀ ਸੱਚੀ ਰੋਟੀ। ਇਹ ਕਹਾਣੀ ਸਾਨੂੰ ਸਿੱਖ ਦਿੰਦੀ ਹੈ ਕਿ ਸੱਚੀ ਕਮਾਈ ਹੀ ਸਭ ਤੋਂ ਵੱਡਾ ਧਨ ਹੈ। ਗੁਰੂ ਨਾਨਕ ਸਾਹਿਬ ਜੀ ਆਪਣੇ ਸਾਥੀਆਂ ਸਮੇਤ ਪਿੰਡ ਪਹੁੰਚੇ। ਪਿੰਡ ਵਿੱਚ ਇੱਕ ਅਮੀਰ ਦਾ ਘਰ ਸੀ ਅਤੇ ਇੱਕ ਗਰੀਬ ਲਾਲੂ ਦਾ ਘਰ ਸੀ। ਅਮੀਰ ਨੇ ਸੋਨੇ ਚਾਂਦੀ ਦੇ ਬਰਤਨਾਂ ਵਿੱਚ ਖਾਣਾ ਪੇਸ਼ ਕੀਤਾ। ਗੁਰੂ ਸਾਹਿਬ ਜੀ ਨੇ ਕਿਹਾ, ਇਹ ਖਾਣਾ ਮਿਹਨਤ ਨਾਲ ਨਹੀਂ, ਦਿਖਾਵੇ ਨਾਲ ਬਣਿਆ ਹੈ। ਫਿਰ ਗੁਰੂ ਸਾਹਿਬ ਜੀ ਗਰੀਬ ਲਾਲੂ ਦੇ ਘਰ ਗਏ। ਲਾਲੂ ਨੇ ਨਮਰਤਾ ਨਾਲ ਕਿਹਾ, ਮਹਾਰਾਜ, ਮੇਰੇ ਕੋਲ ਤਾਂ ਕੁਝ ਵੀ ਨਹੀਂ, ਸਿਰਫ ਮੱਕੀ ਦੀ ਸਧਾਰਨ ਰੋਟੀ ਹੈ। ਗੁਰੂ ਸਾਹਿਬ ਮੁਸਕਰਾ ਕੇ ਕਹਿੰਦੇ ਹਨ, ਇਹੀ ਤਾਂ ਸੱਚੀ ਰੋਟੀ ਹੈ, ਇਹ ਮਿਹਨਤ ਅਤੇ ਪਿਆਰ ਨਾਲ ਬਣੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਪਿੰਡ ਦੇ ਸਭ ਲੋਕਾਂ ਨੂੰ ਇਕੱਠਾ ਕੀਤਾ ਅਤੇ ਉਪਦੇਸ਼ ਦਿੱਤਾ। ਸੱਚੀ ਕਮਾਈ ਨਾਲ ਬਣਿਆ ਇੱਕ ਗੱਲਾ ਵੀ ਲੱਖਾਂ ਸੋਨੇ ਦੀਆਂ ਥਾਲੀਆਂ ਤੋਂ ਵੱਧ ਹੈ। ਸਾਰੇ ਪਿੰਡ ਵਾਸੀਆਂ ਨੇ ਨਿਮਰਤਾ ਨਾਲ ਸਿਰ ਝੁਕਾਇਆ ਅਤੇ ਕਿਹਾ, ਅਸੀਂ ਹੁਣ ਤੋਂ ਸੱਚੀ ਕਮਾਈ ਕਰਾਂਗੇ। ਸੱਚੀ ਕਮਾਈ ਹੀ ਸਭ ਤੋਂ ਵੱਡਾ ਧਨ ਹੈ। ਪ੍ਰਭੂ ਨੂੰ ਸੱਚਾਈ ਅਤੇ ਨਿਮਰਤਾ ਹੀ ਪਿਆਰੀ ਹੈ। ਧੰਨਵਾਦ ਜੀ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ।